ਪਈ ਆ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਛੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ 10-20 ਦੀ ਸਪੀਡ ਤੇ ਆਇਆ ਗੱਡੀ 'ਤੇ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦਿਆਂ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਆ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲੋਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ 2 ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਓਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ ਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ 2/25, ਅੱਜ 2 ਤਰੀਕ ਜੇ ਅਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ ਸਾਨੂੰ ਮੁਸ਼ਕਿਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਅਤੇ ਬੱਚਿਆਂ ਵਾਸਤੇ ਠੰਡ ਬਹੁਤ ਔਖੀ ਹੈ ਬੱਚਿਆਂ ਵਾਸਤੇ ਮੇਨ, ਅਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ। ਦੇਖੋ, ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿੱਦਾਂ ਧੁੰਦ ਨਹੀਂ ਪੈਣੀ ਚਾਹੀਏ।